ਜੀ NRI TV ਨਾਲ ਜੁੜਿਓ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਵੱਡੀ ਖਬਰ ਅਮਰੀਕਾ ਤੇ ਕੈਨੇਡਾ ਨਾਲ ਜੁੜੀ ਹੋਈ ਹੈ। ਅਮਰੀਕਾ ਨੇ ਜੋ ਟੈਰਿਫ ਲਗਾਇਆ ਸੀ, ਉਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਕੈਨੇਡਾ ਵਿੱਚ ਜਿੱਥੇ ਇੱਕ ਵਾਰੀ ਵੱਡੀ ਹਲਚਲ ਪੈਦਾ ਹੋ ਗਈ ਸੀ ਕਿ ਅਮਰੀਕਾ ਨੇ ਵੱਡਾ ਫੈਸਲਾ ਲਿਆ ਕਿ ਟੈਰਿਫ ਹੈ ਜਿਹੜਾ ਵਧਾ ਦਿੱਤਾ ਗਿਆ, 25% ਤੱਕ ਜਿਹੜਾ ਟੈਰਿਫ ਵਧਾਇਆ ਗਿਆ ਸੀ, ਉਸ ਨੂੰ ਲੈ ਕੇ ਬੜੀ ਹਲਚਲ ਹੈ ਜਿਹੜੀ ਅਮਰੀਕਾ 'ਚ ਨਜ਼ਰ ਆ ਕੈਨੇਡਾ 'ਚ ਨਜ਼ਰ ਆ ਰਹੀ ਸੀ ਤੇ ਕੈਨੇਡਾ 'ਚ ਕਾਫੀ ਚਿੰਤਾ 'ਚ ਲੋਕ ਨਜ਼ਰ ਆ ਰਹੇ ਸੀ ਕਿ ਜਿਹੜੇ ਆ ਹੁਣ ਮਹਿੰਗਾਈ ਵੱਧ ਜਾਏਗੀ ਅਤੇ ਟੈਰਿਫ ਵਧਣ ਕਾਰਨ ਬਹੁਤ ਸਾਰੀਆਂ ਜਿਹੜੀਆਂ ਮੁਸ਼ਕਲਾਂ ਵੱਧ ਜਾਣਗੀਆਂ ਲੋਕਾਂ ਦੀਆਂ। ਖਾਸ ਕਰਕੇ ਜੇਕਰ ਉਦਯੋਗਪਤੀਆਂ ਦੀ ਗੱਲ ਕਰੀਏ, ਕਾਰੋਬਾਰੀਆਂ ਦੀ ਗੱਲ ਕਰੀਏ, ਤਾਂ ਉਹਨਾਂ ਨੂੰ ਬੜੀ ਚਿੰਤਾ ਪੈ ਗਈ ਸੀ ਕਿ ਇੱਕੋ ਲਖਤ ਟੈਰਿਫ ਜਿਹੜਾ ਵਧਣ ਜਾ ਰਿਹਾ ਤਾਂ ਇਸ ਨੂੰ ਕਿਵੇਂ ਚੁਕਾਇਆ ਜਾਏਗਾ। ਤਾਂ ਇਸੇ ਦੇ ਚੱਲਦਿਆਂ ਕਿਤੇ ਨਾ ਕਿਤੇ ਹੁਣ ਜੋ ਕੈਨੇਡਾ ਵੱਲੋਂ ਵੱਡਾ ਫੈਸਲਾ ਲਿਆ ਗਿਆ ਸੀਗਾ, ਕੈਨੇਡਾ ਨੇ ਵੀ ਜਿਹੜਾ ਟੈਰਿਫ ਵਧਾ ਦਿੱਤਾ ਸੀ, ਤਾਂ ਇਸ ਟੈਰਿਫ ਵਾਰ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਰਾਹਤ ਦੀ ਖਬਰ ਸਾਹਮਣੇ ਆਈ ਹੈ ਕਿ ਅਮਰੀਕਾ ਨੇ ਟੈਰਿਫ ਵਾਲਾ ਫੈਸਲਾ ਫਿਲਹਾਲ ਦੇ ਸਮੇਂ ਲਈ ਟਾਲ ਦਿੱਤਾ ਹੈ। ਤਾਂ ਦੱਸ ਦਈਏ ਕਿ 30 ਦਿਨਾਂ ਦੇ ਲਈ ਜਿਹੜਾ ਇਹ ਫੈਸਲਾ ਟਾਲਿਆ ਗਿਆ। ਤਾਂ 25% ਟੈਰਿਫ ਹੈ ਜਿਹੜਾ ਉਹ ਵਧਾਇਆ ਸੀ ਅਮਰੀਕਾ ਨੇ ਤੇ ਇਹ ਟੈਰਿਫ ਵਾਲਾ ਫੈਸਲਾ ਹੁਣ ਹਲੇ ਇਸ ਤੇ ਯੂ ਟਰਨ ਅਮਰੀਕਾ ਨੇ ਲੈ ਲਿਆ ਤੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨਾਲ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ ਗੱਲਬਾਤ ਕੀਤੀ ਸੀ ਤੇ ਉਹਨਾਂ ਨੇ ਹਾਲਾਤ ਦੱਸੇ ਸੀ, ਕਿਉਂਕਿ ਪਹਿਲਾਂ ਹੀ ਕਾਫੀ ਹਾਲਾਤਾਂ ਵਿੱਚੋਂ ਲੰਘ ਰਿਹਾ ਕੈਨੇਡਾ ਅਤੇ ਅਜਿਹੇ ਵਿੱਚ ਜਦੋਂ ਜੇਕਰ ਟੈਰਿਫ ਵੱਧ ਜਾਂਦਾ ਤਾਂ ਹਾਲਾਤ ਕੁਝ ਹੋਰ ਜਿਹੜੇ ਆ ਵਿਗੜ ਜਾਣੇ ਸੀ, ਜਿਸ ਦੇ ਚੱਲਦਿਆਂ ਹੁਣ ਵੱਡਾ ਜਿਹੜਾ ਫੈਸਲਾ ਲਿਆ ਅਮਰੀਕਾ ਨੇ ਤਾਂ 30 ਦਿਨ ਦੇ ਲਈ ਟੈਰਿਫ ਤੇ ਹਲੇ ਫਿਲਹਾਲ ਜਿਹੜੀ ਆ ਵਧਾਉਣ ਤੇ ਰੋਕ ਲਾ ਦਿੱਤੀ ਆ, ਫੈਸਲਾ ਜਿਹੜਾ ਉਸ ਤੇ ਰੋਕ ਲਾ ਦਿੱਤੀ ਆ ਤੇ ਰਾਹਤ ਦੀ ਖਬਰ ਆ, ਖਾਸ ਕਰਕੇ ਜਿਹੜੇ ਕੈਨੇਡਾ ਵਿੱਚ ਰਹਿ ਰਹੇ ਆ, ਮਿੰਨੀ ਪੰਜਾਬ ਕਹਿ ਸਕਦੇ ਆ ਕੈਨੇਡਾ ਨੂੰ, ਕਿਉਂਕਿ ਕੈਨੇਡਾ ਵਿੱਚ ਬਹੁਤ ਸਾਰੀ ਤਾਦਾਦ ਵਿੱਚ ਜਿਹੜੇ ਪੰਜਾਬੀ ਨੇ ਤੇ ਪੰਜਾਬੀ ਬਹੁਤ ਸਾਰੇ ਜਿਹੜੇ ਤਰੱਕੀਆਂ ਵੀ ਕਰ ਰਹੇ ਆ। ਤਾਂ ਉੱਥੇ ਮੈਂ ਟੈਰਿਫ ਵਧਣ ਕਾਰਨ ਜਿਹੜੀਆਂ ਕਾਫੀ ਚਿੰਤਾਵਾਂ ਵੀ ਵੱਧ ਗਈਆਂ ਸੀਗੀਆਂ ਲੋਕਾਂ ਦੀਆਂ ਤੇ ਪੰਜਾਬੀਆਂ ਦੀ ਖਾਸ ਕਰਕੇ, ਤਾਂ ਕਿਤੇ ਨਾ ਕਿਤੇ ਰਾਹਤ ਵਾਲਾ ਫੈਸਲਾ ਸਾਹਮਣੇ ਆਇਆ ਅਤੇ ਫੈਸਲਾ ਜਿਹੜਾ ਟਰੰਪ ਨੇ ਉਹ ਲਿਆ। ਤਾਂ ਦੱਸ ਦਈਏ ਕਿ ਮੈਕਸੀਕੋ ਅਤੇ ਕੈਨੇਡਾ ਤੇ ਜੋ 25% ਟੈਰਿਫ ਵਧਾਇਆ ਸੀ, ਉਸ ਨੂੰ ਹਾਲੇ ਫਿਲਹਾਲ ਦੀ ਘੜੀ ਰੋਕ ਦਿੱਤਾ ਗਿਆ ਹੈ। ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ ਗੱਲਬਾਤ ਕੀਤੀ ਹੈ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨਾਲ ਅਤੇ ਉਹਨਾਂ ਨੂੰ ਜਿਹੜੀ ਸਖਤੀ ਵਧਾਉਣ ਦੇ ਲਈ ਕਿਹਾ ਹੈ, ਜੋ ਜਿਹੜੇ ਬਾਰਡਰ ਨੇ ਬਾਰਡਰਾਂ ਤੇ ਸਖਤੀ ਵਧਾਉਣ ਦੇ ਲਈ ਕਿਹਾ, ਕਿਉਂਕਿ ਜਿਹੜੇ ਟਰੰਪ ਨੇ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਉਹਨਾਂ ਦਾ ਦਾਅਵਾ ਹੈ ਕਿ ਅਸੀਂ ਵੋਟਾਂ ਹੀ ਇਸ ਗੱਲ ਤੇ ਲਈਆਂ ਨੇ ਕਿ ਅਸੀਂ ਇੱਕ ਤਾਂ ਨਸ਼ਾ ਤਸਕਰੀ ਜਿਹੜੀ ਆ ਉਹ ਬਿਲਕੁਲ ਬੰਦ ਕਰਨੀ ਆ, ਇੱਕ ਗੈਰ ਕਾਨੂੰਨੀ ਪ੍ਰਵਾਸੀ ਨੇ ਉਹ ਬਿਲਕੁਲ ਬਾਹਰ ਕਰ ਦੇਣੇ ਆ ਤੇ ਦੂਜਾ ਜਿਹੜਾ ਕਿ ਲੋਕਾਂ ਨੂੰ ਪਾਵਰਫੁਲ ਕਰਨਾ ਹੈ, ਹਰ ਪੱਖ ਤੋਂ ਪਾਵਰਫੁਲ ਕਰਨਾ ਅਮਰੀਕਾ ਨੂੰ। ਅਤੇ ਕੈਨੇਡਾ ਦੇ ਜੇਕਰ ਬਾਰਡਰਾਂ ਦੀ ਗੱਲ ਕਰੀਏ ਤਾਂ ਬਾਰਡਰਾਂ ਨੂੰ ਵੀ ਲੈ ਕੇ ਟਰੰਪ ਨੇ ਕਿਹਾ ਹੈ ਕਿ ਮੈਂ ਇਹ ਵੱਡਾ ਵਾਅਦਾ ਕੀਤਾ ਸੀ ਲੋਕਾਂ ਨਾਲ ਕਿ ਬਾਰਡਰ ਨੇ ਜਿਹੜੇ ਉਹ ਪੂਰੀ ਤਰ੍ਹਾਂ ਸੀਲ ਕਰ ਦਿੱਤੇ ਜਾਣਗੇ, ਕਿਸੇ ਤਰ੍ਹਾਂ ਦੀ ਜਿਹੜੀ ਆ ਗੈਰ ਕਾਨੂੰਨੀ ਤਰੀਕੇ ਦੀ ਜਿਹੜੇ ਆ ਲੋਕ ਉਹ ਐਂਟਰ ਨਹੀਂ ਹੋ ਪਾਣਗੇ ਅਮਰੀਕਾ 'ਚ, ਐਂਟਰੀ ਹੈ ਜਿਹੜੀ ਉਹ ਕਿਸੇ ਨੂੰ ਨਹੀਂ ਮਿਲੇਗੀ। ਤਾਂ ਉਸ ਤੋਂ ਬਾਅਦ ਅਸੀਂ ਦੇਖ ਰਹੇ ਹਾਂ ਕਿ ਵੱਡੀਆਂ ਕਾਰਵਾਈਆਂ ਵੀ ਹੋ ਰਹੀਆਂ ਕਿ 18,000 ਦੇ ਕਰੀਬ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਮੁਲਕ ਜਿਹੜਾ ਪਹੁੰਚਾ ਦਿੱਤਾ ਹੈ। ਤਾਂ ਉਧਰ ਟੈਰਿਫ ਵਧਾਉਣ ਦੇ ਨਾਲ ਕਾਫੀ ਚਿੰਤਾ 'ਚ ਜਿਹੜਾ ਅਮਰੀਕਾ ਤੇ ਕੈਨੇਡਾ ਵਿੱਚ ਟੈਰਿਫ ਵਧਾਉਣ ਨੂੰ ਲੈ ਕੇ ਟਸਲ ਫਸੀ ਸੀ, ਉਹ ਕਿਤੇ ਨਾ ਕਿਤੇ ਫਿਲਹਾਲ ਦੀ ਘੜੀ ਉਸ ਤੇ ਰੋਕ ਲਾਈ ਹੈ। ਅਮਰੀਕਾ ਨੇ ਜਿਹੜਾ ਆਪਣਾ ਫੈਸਲਾ ਉਹ ਹਲੇ ਉਸ ਤੇ ਰੋਕ ਲਾ ਦਿੱਤੀ। ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਕੈਨੇਡਾ ਨੂੰ ਵੱਡੀ ਰਾਹਤ ਕਿਤੇ ਨਾ ਕਿਤੇ ਮਿਲਦੀ ਨਜ਼ਰ ਆ ਰਹੀ ਹੈ ਕੈਨੇਡਾ ਦੇ ਲੋਕਾਂ ਲਈ, ਕੈਨੇਡਾ ਵਿੱਚ ਖਾਸ ਕਰਕੇ ਪੰਜਾਬੀਆਂ ਲਈ, ਕਿਉਂਕਿ ਟੈਰਿਫ ਹੈ ਜਿਹੜਾ ਉਹ ਵਧਾਇਆ ਗਿਆ ਸੀਗਾ ਅਮਰੀਕਾ ਵੱਲੋਂ ਤੇ ਇਸ ਦੇ ਚੱਲਦਿਆਂ ਕਾਫੀ ਮਹਿੰਗਾਈ ਦਾ ਅਸਰ ਵੀ ਜਿਹੜਾ ਪੈਣ ਜਾ ਰਿਹਾ ਸੀਗਾ ਕੈਨੇਡਾ ਤੇ, ਜਿਸ ਦੇ ਚੱਲਦਿਆਂ ਜਿਹੜਾ ਕੈਨੇਡਾ ਨੇ ਵੀ ਹਾਲਾਂਕਿ ਜਿਹੜਾ ਟੈਰਿਫ ਵਧਾ ਦਿੱਤਾ ਸੀ, ਪਰ ਉਸ ਦਾ ਖਾਸ ਅਸਰ ਜਿਹੜਾ ਅਮਰੀਕਾ ਤੇ ਨਜ਼ਰ ਨਹੀਂ ਆਣਾ ਸੀ, ਪਰ ਕਿਤੇ ਨਾ ਕਿਤੇ ਕੈਨੇਡਾ ਨੂੰ ਮਾਰ ਜ਼ਰੂਰ ਝੱਲਣੀ ਪੈ ਸਕਦੀ ਸੀ। ਪਰ ਉਧਰ ਜੇਕਰ ਦੇਖਿਆ ਜਾਵੇ ਕਿ ਹੁਣ ਰਾਸ਼ਟਰਪਤੀ ਟਰੰਪ ਨਾਲ ਜਦੋਂ ਗੱਲਬਾਤ ਫੋਨ ਤੇ ਕੀਤੀ ਆ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ, ਤਾਂ ਉਸ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਰਿਸ਼ਤਿਆਂ ਵਿੱਚ ਥੋੜਾ ਸੁਧਾਰ ਆਉਣ ਲੱਗਿਆ ਕਿ ਅਮਰੀਕਾ ਨੇ ਹੁਣ ਜਿਹੜਾ ਟੈਰਿਫ ਵਾਲਾ 25% ਟੈਰਿਫ ਵਧਾਉਣ ਵਾਲਾ ਫੈਸਲਾ ਸੀ, ਉਸ ਤੇ ਫਿਲਹਾਲ ਦੀ ਘੜੀ ਰੋਕ ਲਾ ਦਿੱਤੀ ਆ। ਤਾਂ 30 ਦਿਨਾਂ ਦੇ ਲਈ ਫਿਲਹਾਲ ਜਿਹੜੀ ਆ ਰੋਕ ਲਗਾਈ ਗਈ ਆ। ਆਉਣ ਵਾਲੇ ਦਿਨਾਂ 'ਚ ਇਸ ਨੂੰ ਵਧਾਇਆ ਜਾਏਗਾ ਜਾਂ ਸਥਿਤੀ ਜਿਉਂ ਤੋਂ ਤਿਉਂ ਰੱਖੀ ਜਾਏਗੀ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਇੱਕ ਵਾਰ ਜ਼ਰੂਰ ਰਾਹਤ ਦੀ ਖਬਰ ਆ ਜਿਹੜੀ ਉਹ ਕੈਨੇਡਾ ਦੇ ਵਾਸੀਆਂ ਲਈ ਆਈ ਹੈ ਕਿ ਕੈਨੇਡਾ ਤੇ ਟੈਰਿਫ ਵਾਲਾ ਫੈਸਲਾ ਜਿਹੜਾ ਅਮਰੀਕਾ ਨੇ ਲਿਆ ਸੀਗਾ, ਉਸ ਤੇ ਫਿਲਹਾਲ ਦੀ ਘੜੀ 30 ਦਿਨ ਦੇ ਲਈ ਰੋਕ ਲਾ ਦਿੱਤੀ ਹੈ। ਮੈਕਸੀਕੋ ਦੇ ਵੀ ਜਿਹੜਾ ਇਹ ਟੈਰਿਫ ਵਧਾਇਆ ਗਿਆ ਸੀ, ਮੈਕਸੀਕੋ ਤੇ ਵੀ ਇਹ ਟੈਰਿਫ ਹੈ ਜਿਹੜਾ ਉਹ 30 ਦਿਨਾਂ ਦੇ ਲਈ ਫਿਲਹਾਲ ਰੋਕਿਆ ਗਿਆ ਹੈ।